ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਕਿਸਾਨ ਭਰਾਵਾਂ ਨੇ, ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਜਿਨ੍ਹਾਂ ਕਿਸਾਨਾਂ ਦੀ ਕਣਕ ਨੇ ਟਾਇਮ ਤੋਂ ਪਹਿਲਾਂ ਨਸਾਰਾ ਲੈਣਾ ਸ਼ੁਰੂ ਕਰ ਦਿੱਤਾ ਹੈ ਤੇ ਕਣਕ ਤੁਹਾਡੀ ਡੰਡੀ ਚੜ੍ਹਨੀ ਸ਼ੁਰੂ ਹੋ ਗਈ ਹੈ, ਉਹਦੇ ਕੀ ਕਾਰਨ ਨੇ ਛੇਤੀ ਨਸਾਰਾ ਕਰਨ ਦੇ, ਡੰਡੀ ਚੜ੍ਹਨ ਦੇ, ਤੇ ਉਸ ਕਣਕ ਨੂੰ ਆਪਾਂ ਠੀਕ ਇਲਾਜ ਉਹਦਾ ਆਪਾਂ ਕਿਵੇਂ ਕਰ ਸਕਦੇ ਹੱਲ, ਤੇ ਜਿਹੜੀ ਕਣਕ ਹੁਣ ਡੰਡੀ ਚੜ੍ਹ ਰਹੀ ਹੈ, ਨਸਾਰਾ ਕਰ ਰਹੀ ਹੈ, ਉਹਦੇ ਝਾੜ ਦੇ ਉੱਤੇ ਆਪਾਂ ਨੂੰ ਕਿੰਨਾ ਕੁ ਫਰਕ ਦੇਖਣ ਨੂੰ ਮਿਲ ਸਕਦਾ ਹੈ। ਤੇ ਵੀਡੀਓ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਤੇ ਵੀਡੀਓ ਪੂਰੀ ਦੇਖਿਓ, ਤੇ ਆਪਾਂ ਸਾਰੀ ਜਾਣਕਾਰੀ ਅੱਜ ਤੁਹਾਨੂੰ ਦੱਸੂਗੇ ਵੀ ਕਿਵੇਂ ਆਪਾਂ ਕਣਕ ਨੂੰ ਠੀਕ ਕਰ ਸਕਦੇ ਹਾਂ, ਕੀ ਉਹਦੇ ਕਾਰਨ ਨੇ। ਪਹਿਲਾਂ ਤਾਂ ਕਿਸਾਨ ਭਰਾਵੋ, ਜਿਹੜੀ ਕਣਕਾਂ ਡੰਡੀ ਚੜ੍ਹ ਰਹੀ ਹੈ, ਉਹਦਾ ਕਾਰਨ ਪਹਿਲੇ ਨੰਬਰ ਦਾ ਜਿਹੜਾ ਕਾਰਨ ਹੈ ਕਿਸਾਨ ਭਰਾਵੋ, ਉਹ ਗਰਮੀ ਦਾ ਕਾਰਨ। ਹੁਣ ਜਿਹੜੀ ਕਣਕ ਅਗੇਤੀ ਅਕਤੂਬਰ, 15 ਅਕਤੂਬਰ ਤੋਂ ਲੈ ਕੇ 25-26 ਅਕਤੂਬਰ ਤੱਕ ਬਿਜਾਈ, ਅਗੇਤੀ ਬਿਜਾਈ ਕਣਕ ਦੀ ਹੋਈ ਹੈ, ਉਹ ਕਣਕਾਂ ਨੇ ਡੰਡੀ ਚੜ੍ਹੀ ਹੈ ਤੇ ਹਰੇਕ ਸਾਲ ਉਹ ਉਹਨਾਂ ਕਣਕਾਂ ਦੇ ਵਿੱਚ ਡੰਡੀ ਚੜ੍ਹਨ ਦੀ ਸਮੱਸਿਆ ਜ਼ਰੂਰ ਦੇਖਣ ਨੂੰ ਆਪਾਂ ਨੂੰ ਮਿਲਦੀ ਹੈ। ਅਗੇਤੀ ਬਿਜਾਈ ਜਿਹੜੇ ਆਪਾਂ ਕਣਕ ਦੀ ਕੋਈ ਵੀ ਆਪਾਂ ਕਿਸਮ ਹੋਵੇ, ਅਗੇਤੀ ਬਿਜਾਈ ਆਪਾਂ ਕਣਕ ਦੀ ਕਰਦੇ ਹਾਂ ਤਾਂ ਟੈਂਪਰੇਚਰ ਜਿਹੜਾ ਹਾਈ ਹੋਣ ਦੇ ਕਾਰਨ ਜਿਹੜੀ ਆਪਣੀ ਕਣਕ ਹੈ ਉਹ ਫੁਟਾਰਾ ਘੱਟ ਕਰਦੀ ਹੈ ਅਤੇ ਉੱਪਰ ਨੂੰ ਵਧਣ ਪੈ ਜਾਂਦੀ ਹੈ, ਜਿਹਦੇ ਕਾਰਨ ਉਹ ਕਣਕ ਛੇਤੀ ਉਹ ਡੰਡੀ ਚੜ੍ਹ ਜਾਂਦੀ ਹੈ ਅਤੇ ਬੱਲੀਆਂ ਕੱਢਣੀ ਨਸਾਰਾ ਸ਼ੁਰੂ ਕਰ ਦਿੰਦੀ ਹੈ ਅਗੇਤਾ। ਅਤੇ ਦੂਜਾ ਕਿਸਾਨ ਭਰਾਵੋ ਜਿਹੜਾ ਕਾਰਨ ਹੈ, ਆਪਾਂ ਕਣਕ ਦੀ ਬਿਜਾਈ ਅਗੇਤੀ ਹੁੰਦੀ ਹੈ ਆਪਣੀ, ਜਿਵੇਂ 26-27 ਅਕਤੂਬਰ ਨੂੰ ਆਪਾਂ ਜੇ ਲੇਟ ਵੀ ਥੋੜ੍ਹੀ ਜਿਹੀ ਬਿਜਾਈ ਕਰਦੇ ਹੈ, ਉਹ ਕਣਕ ਦੇ ਵਿੱਚ ਜੇ ਆਪਾਂ ਪਹਿਲਾ ਪਾਣੀ ਆਪਾਂ ਲੇਟ ਕਰ ਦਿੰਦੇ ਹੈ ਅਤੇ ਜਿਹੜੀ ਯੂਰੀਆ ਖਾਦ ਆਪਾਂ ਕਣਕ ਨੂੰ ਦਿੰਦੇ ਹੈ ਉਹ ਲੇਟ ਹੋ ਜਾਂਦੀ ਆ ਆਪਣੀ, ਅਤੇ ਪਹਿਲਾ ਪਾਣੀ ਆਪਾਂ 35 ਦਿਨਾਂ 'ਤੇ ਲੈ ਜਾਂਦੇ ਆ। ਅਗੇਤੀ ਕਣਕ ਦੇ ਵਿੱਚ ਜਿਹੜਾ ਪਹਿਲਾ ਪਾਣੀ ਆਪਾਂ 25 ਤੋਂ 28 ਦਿਨ ਦੇ ਵਿੱਚ ਵਿੱਚ ਆਪਾਂ 25 ਦਿਨ 'ਤੇ ਕਹਿ ਸਕਦੇ ਆਪਾਂ ਕਣਕ ਨੂੰ ਦੇਣਾ ਹੁੰਦਾ। ਜੇ ਆਪਾਂ ਪਹਿਲਾ ਪਾਣੀ ਲੇਟ ਕਰੂਗੇ ਤਾਂ ਵੀ ਜਿਹੜੀ ਆਪਣੀ ਕਣਕ ਦੇ ਵਿੱਚ ਡੰਡੀ ਚੜ੍ਹਨ ਦੀ ਜਿਹੜੀ ਸਮੱਸਿਆ ਜ਼ਰੂਰ ਦੇਖਣ ਨੂੰ ਮਿਲਦੀ ਹੈ। ਇਹ ਦੋ ਕਿਸਾਨ ਭਰਾਵੋ ਜਿਹੜੇ ਕਾਰਨ ਨੇ। ਹੁਣ ਅੱਗੇ ਵਾਸਤੇ ਨੂੰ ਜਿਹੜੇ ਕਿਸਾਨ ਭਰਾਵਾਂ ਦੇ ਇਹ ਸਮੱਸਿਆ ਆਈ ਹੈ, ਅਗੇਤੀ ਬਿਜਾਈ ਕਣਕ ਦੀ ਨਾ ਕਰੋ। ਟੈਂਪਰੇਚਰ ਜਿਹੜਾ ਆਪਾਂ ਮੰਨ ਕੇ ਚੱਲੀਏ, ਜਿਹੜਾ ਰਾਤ ਦਾ ਟੈਂਪਰੇਚਰ ਹੁੰਦਾ ਏ, ਉਹ 20 ਤੋਂ ਜਦੋਂ ਥੱਲੇ ਆ ਜਾਵੇ, ਉਦੋਂ ਆਪਾਂ ਨੂੰ ਕਣਕ ਦੀ ਜਿਹੜੀ ਬਿਜਾਈ ਕਰਨੀ ਚਾਹੀਦੀ ਹੈ। ਅਸਲੀ ਜਦੋਂ ਬਿਜਾਈ ਦਾ ਜਿਹੜਾ ਸਹੀ ਸਮਾਂ ਹੈ ਕਿਸਾਨ ਭਰਾਵੋ, 1 ਨਵੰਬਰ ਤੋਂ ਸ਼ੁਰੂ ਹੁੰਦਾ ਏ। ਜਿਹੜੀ ਉਹ ਕਣਕ ਹੈ ਝਾੜ ਦੇ ਵਿੱਚ ਵੀ ਬਹੁਤ ਵਧੀਆ ਰਹਿੰਦੀ ਹੈ ਅਤੇ ਕੋਈ ਉਹਦੇ ਵਿੱਚ ਸਮੱਸਿਆ ਵੀ ਨਹੀਂ ਦੇਖਣ ਨੂੰ ਮਿਲਦੀ ਹੈ।
ਅਗੇਤੀ ਬਿਜਾਈ ਜਿਹੜੀ ਕਣਕਾਂ ਦੇ ਹੋਈ ਹੈ, ਉਹਨਾਂ ਦੇ ਵਿੱਚ ਜਿਹੜੀ ਡੰਡੀ ਚੜ੍ਹਨ ਦੀ ਸਮੱਸਿਆ ਆਈ ਹੈ ਅਤੇ ਝਾੜ ਦੇ ਵਿੱਚ ਕਿੰਨਾ ਕੁ ਫਰਕ ਪੈ ਸਕਦਾ ਹੈ। ਜੇ ਹੁਣ ਤੁਹਾਡੀ ਕਣਕ ਦੇ ਵਿੱਚ ਡੰਡੀ ਚੜ੍ਹਨ ਦੀ ਸਮੱਸਿਆ ਥੋੜ੍ਹੀ ਥੋੜ੍ਹੀ ਤੁਹਾਡੀ 10% ਮੰਨ ਕੇ ਚੱਲੋ ਤੁਹਾਡੇ ਖੇਤ ਦੇ ਵਿੱਚ ਡੰਡੀ ਚੜ੍ਹਨ ਦੀ ਸਮੱਸਿਆ ਆਈ ਹੈ, ਤਾਂ ਕਿਸਾਨ ਭਰਾਵੋ, ਜਿਹੜੀ ਕਣਕ ਨੇ ਨਿਸਾਰਾ ਸ਼ੁਰੂ ਕਰ ਦਿੱਤਾ, ਉਹਦੀ ਤੁਸੀਂ ਜਿਹੜੀ ਬੱਲੀ ਆ ਉਹ ਦੇਖੋਗੇ, ਉਹ ਛੋਟੀ ਜਿਹੀ ਬੱਲੀ ਹੈ ਅਤੇ ਦਾਣਿਆਂ ਦੀ ਗਿਣਤੀ ਬਹੁਤ ਘੱਟ ਹੈ। ਆਮ ਬੱਲੀ ਦੇ ਨਾਲੋਂ ਅੱਧ ਦੇ ਵਿੱਚ ਆਪਾਂ ਉਹਨਾਂ ਦਾਣਿਆਂ ਨੂੰ ਮੰਨ ਸਕਦੇ ਹਾਂ, ਵਜਨ ਦੇ ਵਿੱਚ ਵੀ ਅਤੇ ਸਾਈਜ਼ ਦੇ ਵਿੱਚ ਵੀ ਦਾਣਿਆਂ ਦੀ ਗਿਣਤੀ ਵੀ ਘੱਟ ਹੈ। ਅਤੇ ਪਰ ਉਸ ਤਰੀਕੇ ਦੇ ਨਾਲ ਇੰਨਾ ਜਿਹੜਾ ਕਣਕ ਦੇ ਝਾੜ ਦੇ ਉੱਤੇ ਫਰਕ ਨਹੀਂ ਪੈਂਦਾ। ਜੇ ਆਪਣੀ ਕਣਕ ਨੇ ਥੋੜ੍ਹੀ ਬਹੁਤੀ 10-15% ਬੱਲੀ ਕੱਢ ਵੀ ਲਈ ਤਾਂ ਉਹਦੇ ਨਾਲ ਬਹੁਤਾ ਝਾੜ ਦੇ ਉੱਤੇ ਫਰਕ ਨਹੀਂ ਪੈਂਦਾ। ਪਰ ਫਰਕ ਕੀ ਪੈਣਾ ਏ, ਅਗੇਤੀ ਕਣਕ ਗਰਮੀ ਦੇ ਕਾਰਨ ਜਿਹੜੀ ਕਣਕ ਹੈ ਫਟਾਰਾ ਘੱਟ ਕਰਦੀ ਹੈ ਅਤੇ ਵਧਣ ਪੈ ਜਾਂਦੀ ਹੈ ਅਤੇ ਡੰਡੀ ਚੜ੍ਹ ਜਾਂਦੀ ਹੈ, ਉਹਦਾ ਫਰਕ ਪੈਣਾ ਹੈ ਫਟਾਰੇ ਦੇ ਉੱਤੇ। ਗਰਮੀ ਦੇ ਕਾਰਨ ਜਦੋਂ ਕਣਕ ਦਾ ਫਟਾਰਾ ਘੱਟ ਹੋਇਆ ਏ ਤਾਂ ਜਿਹੜੀ ਸ਼ਾਖਾਵਾਂ ਦੀ ਗਿਣਤੀ ਹੈ ਉਹ ਘੱਟ ਹੋਈ ਹੈ, ਅਤੇ ਸ਼ਾਖਾਵਾਂ ਜੇ ਘੱਟ ਹੋਣਗੀਆਂ ਤਾਂ ਨਸਾਰੇ ਸਮੇਂ ਜਿਹੜੀ ਮੁੰਜਰਾ ਦਾ ਗਿਣਤੀ ਹੈ ਉਹ ਘੱਟ ਹੋਊਗੀ ਅਤੇ ਝਾੜ ਦੇ ਵਿੱਚ ਆਪੇ ਉਹ ਫਰਕ ਪੈਣਾ ਹੈ ਅਤੇ ਉਹ ਵਾਲੀ ਕਣਕ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਝਾੜ 'ਤੇ। ਨਸਾਰਾ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀ ਕਣਕ ਨੇ ਫਟਾਰਾ ਘੱਟ ਕੀਤਾ ਏ ਗਰਮੀ ਦੇ ਕਾਰਨ, ਉਹਨਾਂ ਕਣਕਾਂ ਦੇ ਵਿੱਚ ਝਾੜ ਨੂੰ ਫਰਕ ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਪੈਂਦਾ ਏ। ਹੁਣ ਆਪਾਂ ਜਿਹੜੀ ਕਿਸਾਨ ਭਰਾਵੋ ਕਣਕ ਡੰਡੀ ਚੜ੍ਹ ਰਹੀ ਹੈ ਜਾਂ ਚੜ੍ਹੀ ਹੋਈ ਹੈ, ਉਹਨਾਂ ਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ? ਵੈਸੇ ਤਾਂ ਕਿਸਾਨ ਭਰਾਵੋ, ਪਹਿਲਾਂ ਅੱਜ ਤੋਂ ਹਫ਼ਤਾ 10 ਦਿਨ ਪਹਿਲਾਂ ਜਿਹੜਾ ਮੌਸਮ ਤਾ ਉਹ ਗਰਮ ਚੱਲ ਰਿਹਾ ਤਾ, ਅਤੇ ਜਿਹੜਾ ਪਿਛਲੇ ਮਹੀਨੇ ਆਪਣੇ ਮਹੀਨੇ ਦੇ ਐਂਡ ਦੇ ਵਿੱਚ ਜਿਹੜੀ ਵਰਖਾ ਹੋਈ ਹੈ, ਸਾਰੇ ਪੰਜਾਬ ਦੇ ਵਿੱਚ ਮੀਂਹ ਪਿਆ ਏ, ਉਹਦੇ ਕਾਰਨ ਜਿਹੜੀ ਹੁਣ ਧੁੰਦ ਚੱਲ ਪਈ ਹੈ ਅਤੇ ਟੈਂਪਰੇਚਰ ਵੀ ਥੱਲੇ ਨੂੰ ਆਇਆ ਅਤੇ ਠੰਡ ਪੈਣੀ ਸ਼ੁਰੂ ਹੋਈ ਹੈ। ਜਿਹੜੀ ਕਣਕਾਂ ਏ ਹੁਣ ਵਧਣਾ ਨੂੰ ਛੱਡ ਕੇ ਹੁਣ ਫਟਾਰੇ ਦੀ ਤਰਫ ਚੱਲ ਰਹੀ ਹੈ। ਜਿਹੜੀਆਂ ਕਣਕਾਂ ਲੇਟ ਬਿਜਾਈ ਵਾਲੀ ਹੈ, ਉਹਨਾਂ ਨੇ ਹੁਣ ਠੰਡ ਦੇ ਵਿੱਚ ਬਹੁਤ ਵਧੀਆ ਫਟਾਰਾ ਕਰਨਾ ਹੈ। ਅਤੇ ਹੁਣ ਜਿਹੜੀ ਆ ਡੰਡੀ ਚੜ੍ਹੀ ਆ ਕਣਕਾਂ ਏ, ਉਹ ਵੈਸੇ ਤਾਂ ਹੁਣ ਠੰਡ ਦੇ ਕਾਰਨ ਰੁਕ ਗਈ ਹੈ, ਪਰ ਫਿਰ ਵੀ ਜੇ ਤੁਹਾਡੇ ਇਹ ਵਾਲੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਿਸਾਨ ਭਰਾਵੋ ਕੀ ਕਰਨਾ ਹੈ, ਤੁਸੀਂ ਕਿਸ ਤਰੀਕੇ ਦੇ ਨਾਲ ਰੋਕ ਸਕਦੇ ਹੋ? ਤੁਸੀਂ ਕਿਸਾਨ ਭਰਾਵੋ ਆਪਣੀ ਕਣਕ ਦੇ ਵਿੱਚ ਮੰਨ ਕੇ ਚੱਲੋ ਆਪਾਂ 2.5 ਗੱਟੇ 2.5 ਥੈਲੇ ਆਪਾਂ ਯੂਰੀਏ ਦੀ ਆਪਣੀ ਕਣਕ ਨੂੰ ਦਿੰਦੇ ਹਾਂ ਅਤੇ ਉਹਦੇ ਵਿੱਚ ਆਪਾਂ 25 ਕਿੱਲੋ ਤੋਂ 30 ਕਿੱਲੋ, 30 ਕਿੱਲੋ ਜਿਹੜੀ ਯੂਰੀਆ ਖਾਦ ਆਪਾਂ ਵਧਾ ਦੇਣੀ ਹੈ। ਆਪਾਂ ਕਹਿ ਸਕਦੇ ਵੀ ਆਪਾਂ ਅਲੱਗ ਤੋਂ 30 ਕਿੱਲੋ ਵੱਧ ਆਪਣੀ ਕਣਕ ਨੂੰ ਜਿਹੜੀ ਨਾਈਟ੍ਰੋਜਨ ਹੈ, ਯੂਰੀਆ ਖਾਦ ਆਪਣੀ ਕਣਕ ਨੂੰ ਪਾ ਦੇਣੀ ਹੈ, ਜਿਹਦੇ ਨਾਲ ਇਹ ਡੰਡੀ ਚੜ੍ਹਨ ਦੀ ਸਮੱਸਿਆ ਹੈ ਜਿਹੜੀ ਉਹ ਰੁਕ ਜੂਗੀ ਅਤੇ ਕਣਕ ਆਪਣੀ ਜਿਹੜੀ ਵਧਣ ਨੂੰ ਪਈ ਹੋਈ ਹੈ ਉਹ ਆਪਣੀ ਰੁਕ ਜੂਗੀ। ਅਤੇ ਦੂਜਾ ਨੰਬਰ ਆਪਾਂ ਯੂਰੀਏ ਦੀ ਸਪਰੇਅ ਵੀ ਕਰ ਸਕਦੇ ਹਾਂ, ਉਹਦੇ ਆਪਾਂ ਨੂੰ ਵੱਧ ਬੈਨੀਫਿਟ ਮਿਲਣਗੇ। ਜੇ ਤੁਹਾਡੀ ਕਣਕ ਡੰਡੀ ਚੜ੍ਹ ਰਹੀ ਹੈ, ਨਾਲੀ ਚੜ੍ਹ ਰਹੀ ਹੈ, ਤਾਂ ਕਿਸਾਨ ਭਰਾਵੋ ਤੁਸੀਂ 2 ਤੋਂ 3 ਕਿੱਲੋ ਯੂਰੀਆ ਖਾਦ ਨੂੰ ਲੈ ਕੇ ਉਹਦੀ ਸਪਰੇਅ ਕਰ ਦਿਓ। ਘੋਲ ਉਹਦਾ 10 ਤੋਂ 15 ਲੀਟਰ ਪਾਣੀ ਦੇ ਵਿੱਚ ਘੋਲ ਬਣਾ ਕੇ 150 ਲੀਟਰ ਪਾਣੀ ਦੀ ਵਰਤੋਂ ਕਰਕੇ ਕਣਕ ਦੇ ਉੱਤੇ ਸਪਰੇਅ ਕਰ ਦਿਓ ਅਤੇ ਜਿਹੜੀ ਤੁਹਾਡੀ ਕਣਕ ਡੰਡੀ ਚੜ੍ਹ ਰਹੀ ਹੈ ਉਹ ਠੀਕ ਹੋ ਜੂਗੀ, ਰੁਕ ਜੂਗੀ। ਅਤੇ ਇੱਕ ਮੇਨ ਗੱਲ, ਜਿਹੜੀ ਕਣਕ ਡੰਡੀ ਚੜ੍ਹ ਰਹੀ ਹੈ ਉਹਦੇ ਵਿੱਚ ਜਿਹੜਾ ਸੋਕਾ, ਵੈਸੇ ਤਾਂ ਹੁਣ ਮੀਂਹ ਪਿਆ ਹੋਇਆ ਹੈ, ਕੋਈ ਵੀ ਧਰਤੀ ਸੋਕੇ ਦੇ ਵਿੱਚ ਨਹੀਂ, ਪਰ ਧਰਤੀ ਹੈ ਜਿਹੜੀ ਸੁੱਕਣ, ਜ਼ਿਆਦਾ ਸੁੱਕਣ ਨਾ ਦਿਓ, ਗਿੱਲੀ ਮਤਲਬ ਉਹਦੇ ਵਿੱਚ ਐਨ ਗਿੱਲ ਹੋਣੀ ਚਾਹੀਦੀ ਹੈ। ਜ਼ਿਆਦਾ ਧਰਤੀ ਨੂੰ ਸੁੱਕਣ ਨਾ ਦਿਓ ਤਾਂ ਉਹਨੂੰ ਪਾਣੀ, ਜੇ ਅੱਜ ਆਪਾਂ ਹਫ਼ਤੇ ਨੂੰ ਪਾਣੀ ਦੇਣਾ ਹੈ ਕਣਕ ਨੂੰ, ਤਾਂ 2-3 ਦਿਨ ਪਹਿਲਾਂ ਪਾਣੀ ਦੇ ਦਿਓ ਤਾਂ ਕਿ ਜਿਹੜੀ ਆਪਣੀ ਇਹ ਸਮੱਸਿਆ ਇਹ ਕੰਟਰੋਲ ਹੋ ਸਕੇ ਅਤੇ ਅੱਗੇ ਤੋਂ ਆਪਾਂ ਇਹ ਗਲਤੀ ਨਾ ਕਰੀਏ। ਜਿਹੜੀ ਕਣਕ ਦੀ ਬਿਜਾਈ ਉਹ ਟੈਂਪਰੇਚਰ ਦੇਖ ਕੇ 20 ਡਿਗਰੀ ਤੋਂ ਜਦੋਂ ਥੱਲੇ ਟੈਂਪਰੇਚਰ ਆ ਜਾਵੇ, ਉਸ ਸਮੇਂ ਜਿਹੜੀ ਕਣਕ ਦੀ ਬਿਜਾਈ ਕਰੋ। ਅਤੇ ਜੇ ਆਪਾਂ ਤੁੱਕੇ ਵਾਲਾ ਕੰਮ ਨਹੀਂ ਮੰਨੀਏ ਤਾਂ 1 ਨਵੰਬਰ ਤੋਂ ਜਿਹੜੀ ਅਸਲੀ ਬਿਜਾਈ ਦਾ ਟਾਈਮ ਸ਼ੁਰੂ ਹੁੰਦਾ ਹੈ ਕਣਕ ਦੀ। ਅਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।